ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ I P S, Commissioner of Police Amritsar ਅਤੇ ਸ੍ਰੀ ਹਰਪ੍ਰੀਤ ਸਿੰਘ ਮੰਡੇਰ D C P investigation ਸਾਹਿਬ ਵੱਲੋਂ ਪੀ ਓ ਨੂੰ ਗ੍ਰਿਫਤਾਰ ਕਰਨ ਦੇ ਮਿਲੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇਰੇ ਨਿਗਰਾਨੀ ਸ਼੍ਰੀ ਨਵਜੋਤ ਸਿੰਘ A D C P investigation Amritsar ਜੀ ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ S I Harish Kumar, incharge P O staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਮੁਕੱਦਮਾ ਨੰਬਰ ਜ਼ੀਰੋ ਦੋ ਮਿਤੀ ਸੱਤ ਜਨਵਰੀ ਦੋ ਹਜ਼ਾਰ ਪੰਦਰਾਂ, ਜੁਰਮ ਚੌਦਾਂ ਜਨਵਰੀ ਇਕਾਹਠ ਐਕਸ ਐਕਟ, ਥਾਣਾ ਮਕਬੂਲਪੁਰਾ, ਅੰਮ੍ਰਿਤਸਰ ਵਿੱਚ ਭਗੌੜੇ ਦੋਸ਼ੀਆਂ ਇੱਕ ਸਾਹਿਬਾ ਮਸੀਹ ਉਰਫ ਸਾਹਿਬਾ ਪੁੱਤਰ ਜੂਬਾ ਮਸੀਹ, ਵਾਸੀ ਨੇੜੇ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਪਿੰਡ ਹੇਤਨਪੁਰਾ, ਥਾਣਾ ਲੋਪੋਕੇ, ਅੰਮ੍ਰਿਤਸਰ ਦਿਹਾਤੀ, ਬਾ ਅਦਾਲਤ ਸ੍ਰੀ ਗਰੀਮਾ ਗੁਪਤਾ ਜੇ ਐਮ ਆਈ ਸੀ ਅਸਰ। ਦੋ ਹਰਜਿੰਦਰ ਸਿੰਘ ਉਰਫ ਜਿੰਦਾ ਪੁੱਤਰ ਸੁਖਦੇਵ ਸਿੰਘ, ਵਾਸੀ ਨੇੜੇ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਪਿੰਡ ਹੇਤਨਪੁਰਾ, ਥਾਣਾ ਲੋਪੋਕੇ, ਅੰਮ੍ਰਿਤਸਰ ਦਿਹਾਤੀ ਨੂੰ ਬਾ ਅਦਾਲਤ ਸ਼੍ਰੀ ਗਰੀਮਾ ਗੁਪਤਾ ਜੇ ਐਮ ਆਈ ਸੀ ਅਸਰ ਵੱਲੋਂ ਪੀਓ ਕਰਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕਾਬੂ ਕਰਕੇ ਪੁੱਛ ਗਿੱਛ ਕੀਤੀ ਗਈ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਵਾਇਆ ਜਾ ਰਿਹਾ ਹੈ ਅਤੇ ਅਫਸਰਾਨ ਬਾਲਾ ਵੱਲੋਂ ਮਿਲੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਇਨ ਬਿਨ ਕੀਤੀ ਅਤੇ ਕਰਵਾਈ ਜਾ ਰਹੀ ਹੈ।
ਅੱਜ ਮੈਂ ਤੇ ਮੇਰੀ ਟੀਮ ਨੇ ਰੇਡ ਕਰਕੇ ਮਾਰਨਿੰਗ ਦੋ ਪੀਓ ਅਰੈਸਟ ਕੀਤੇ ਆ ਜੀ, ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar I P S, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਹਰਪ੍ਰੀਤ ਸਿੰਘ ਜੀ ਮੰਡੇਰ P P S D C P investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ P P S A D C P investigation city ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਅਹ ਜਿਹੜਾ ਪਹਿਲਾ ਪੀਓ ਹੈਗਾ ਜੀ ਹਰਜਿੰਦਰ ਸਿੰਘ ਏਲੀਅਸ ਜਿੰਦਾ, ਸਨ of Sukhdev Singh RO, ਪਿੰਡ ਹੇਤਨਪੁਰਾ, ਥਾਣਾ ਲੋਪੋਕੇ, ਅੰਮ੍ਰਿਤਸਰ ਦਿਹਾਤੀ ਦਾ ਅਹ, ਰਹਿਣ ਵਾਲਾ ਜੀ। ਤੇ ਜਿਹੜਾ ਦੂਸਰਾ ਪੀਓ ਹੈ, ਇਹ ਦੋਵੇਂ ਪੀਓ ਜਿਹੜੇ ਇੱਕੋ ਮੁਕੱਦਮੇ ਦੇ ਵਿੱਚ ਹੈ। ਜਿਹੜਾ ਦੂਸਰਾ ਪੀਓ ਹੈਗਾ ਸਾਹਿਬ ਸਿੰਘ ਸਾਹਿਬ ਮਸੀਹ, ਸਨ ਆਫ ਜੂਬਾ ਮਸੀਹ ਆਰਓ, ਪਿੰਡ ਹੇ ਹੇਤਨਪੁਰਾ, ਥਾਣਾ ਲੋਪੋਕੇ, ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ। ਇਹ ਦੋਵੇਂ ਪੀਓ ਜਿਹੜੇ ਨਾ ਐਕਸਾਈਜ਼ ਐਕਟ ਦਾ ਇਹਨਾਂ ਦੇ ਪਰਚਾ ਦਰਜ ਸੀ, ਜਿਹੜੇ ਬਾ ਅਦਾਲਤ ਸ਼੍ਰੀ ਅਹ, ਗਰੀਮਾ ਗੁਪਤਾ ਮੈਡਮ ਜੇਐਮਆਈਸੀ ਦੇ ਕੋਰਟ ਦੇ ਵਿੱਚੋਂ ਅਹ, ਮੁਕੱਦਮਾ ਨੰਬਰ ਦੋ ਡੇਟਡ ਸੱਤ ਇੱਕ ਦੋ ਹਜ਼ਾਰ ਪੰਦਰਾਂ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ ਪੀਐਸ ਮਕਬੂਲਪੁਰੇ ਦਾ ਅਹ, ਅਹ, ਪਰਚਾ ਜਿਹੜਾ ਇਹਨਾਂ ਦੇ ਦਰਜ ਸੀ। ਇਹ ਬੜੀ ਦੇਰ ਤੋਂ ਭਗੌੜੇ ਚੱਲੇ ਆ ਰਹੇ ਸੀ। ਇਹਨਾਂ ਦੀ ਆਪਣਾ ਮੈਂ ਤੇ ਮੇਰੀ ਟੀਮ ਨੇ ਸਵੇਰੇ ਮਾਰਨਿੰਗ ਰੇਡ ਕਰਕੇ ਅਰੈਸਟ ਕੀਤਾ, ਜਿਹੜੀ ਇਹਨਾਂ ਦੀ ਅਰੈਸਟ ਜਿਹੜੀ ਥਾਣੇ ਮਕਬੂਲਪੁਰੇ ਪਾਈ ਜਾਏਗੀ।
ਸਰ, ਦੋਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਕੁਛ ਨਹੀਂ ਜੀ, ਪੁਰਾਣੇ ਅਹ, ਸ਼ਰਾਬ ਸ਼ਰੂਬ ਵੇਚਣ ਦਾ ਕਾਰੋਬਾਰ ਕਰਦੇ ਸੀ ਤੇ ਹੁਣ ਜਿਹੜੇ ਇਹਨਾਂ ਨੂੰ ਪੁੱਛਿਆ, ਹੁਣ ਕਹਿੰਦੇ ਜੀ ਅਸੀਂ ਆਪਣੇ ਕਾਰੋਬਾਰ ਕਰਦੇ, ਹੁਣ ਅਸੀਂ ਇਸ ਕਿਸ ਅਹ, ਚੀਜ਼ ਨਾਲ ਸਾਡਾ ਕੋਈ ਰਿਲੇਟਡ ਨਹੀਂ। ਇਹੋ ਪਰਚਾ ਇਹਨਾਂ ਤੇ ਦਰਜ ਹੈ ਜੀ।